ਵਿਦੇਸ਼ ਤੋਂ ਛੇ ਮਹੀਨੇ ਬਾਅਦ ਵਾਪਸ ਆਪਣੇ ਘਰ ਪਰਤਿਆ ਇੱਕ ਨੌਜਵਾਨ ਤੇ ਉਸ ਉੱਤੇ ਗੋਲੀ ਚਲਾ ਦਿੱਤੀ ਗਈ। ਅੰਨ੍ਹੇਵਾਹ Firing ਹੋਈ ਹੈ। ਦੱਸਿਆ ਜਾ ਰਿਹਾ ਕਿ ਥਾਣਾ ਮਕਸੂਦਾਂ ਦੇ ਅਧੀਨ ਆਉਂਦੇ ਪਿੰਡ ਸੰਦਲ ਸੋਲ ਦਾ ਮਾਮਲਾ ਹੈ, ਜਿੱਥੇ ਅਚਾਨਕ ਗੋਲੀ ਚਲਾਈ ਗਈ ਔਰ ਗੋਲੀ ਮਾਰਨ ਵਾਲਾ ਗੋਲੀ ਮਾਰ ਕੇ ਤੇ ਉੱਥੋਂ ਫਰਾਰ ਹੋ ਜਾਂਦਾ ਹੈ। ਦੱਸਿਆ ਇਹ ਵੀ ਜਾ ਰਿਹਾ ਕਿ ਹਮਲਾ ਜਿਹੜਾ ਉਹ ਜ਼ਿਆਦਾ ਘਾਤਕ ਨਹੀਂ ਹੋਇਆ, ਗੋਲੀ ਚੱਲੀ ਪਰ ਪੀੜਤ ਦੇ ਕੋਲੋਂ ਲੰਘ ਗਈ, ਨਾਲ ਛੂਹ ਕੇ ਲੰਘ ਗਈ ਗੋਲੀ, ਜਿਸ ਤੋਂ ਬਾਅਦ ਉਸ ਵਿਅਕਤੀ ਨੂੰ ਹਸਪਤਾਲ ਦੇ ਵਿੱਚ, ਜਲੰਧਰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰ ਦਿੱਤਾ ਗਿਆ। ਜਾਣਕਾਰੀ ਮੁਤਾਬਕ ਗੁਰਦੀਪ ਸਿੰਘ ਜਿਹੜਾ ਕਿ ਦੁਬਈ ਤੋਂ ਛੇ ਮਹੀਨੇ ਬਾਅਦ ਵਾਪਸ ਪੰਜਾਬ ਪਰਤਿਆ ਸੀ, ਉਸ ਨੂੰ ਆਉਣ ਸਾਰ ਹੀ ਗੋਲੀ ਮਾਰ ਦਿੱਤੀ ਗਈ ਔਰ ਗੋਲੀ ਚਲਾਉਣ ਤੋਂ ਬਾਅਦ ਉਸ ਨੂੰ ਸਿਵਲ ਹਸਪਤਾਲ ਭਰਤੀ ਕੀਤਾ ਗਿਆ। ਫਿਲਹਾਲ ਇਸ ਮਾਮਲੇ ਨੂੰ ਲੈ ਕੇ ਥਾਣਾ ਮਕਸੂਦਾਂ ਦੀ ਸੀਆਈਏ ਸਟਾਫ ਦੀ ਟੀਮ ਜਿਹੜੀ ਹੈ ਉਹ ਇਸ ਮਾਮਲੇ ਦੇ ਅਧੀਨ ਕਾਰਵਾਈ ਕਰਦੀ ਪਈ ਹੈ। ਇਸ ਮਾਮਲੇ ਨੂੰ ਲੈ ਕੇ ਜਿਹੜੀ ਜਾਂਚ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਪਰ ਜੇ ਗੱਲ ਕਰੀਏ ਪੀੜਤ ਪਰਿਵਾਰ ਦੀ, ਪੀੜਤ ਪਰਿਵਾਰ ਦਾ ਸਾਫ਼ ਕਹਿਣਾ ਹੈ ਕਿ ਗੋਲੀ ਚਲਾਈ ਗਈ ਹੈ, ਕਿਉਂ ਚਲਾਈ ਗਈ ਹੈ ਉਹਨਾਂ ਨੂੰ ਬਿਲਕੁਲ ਨਹੀਂ ਪਤਾ, ਕਿਸ ਵਾਸਤੇ ਚਲਾਈ ਗਈ ਹੈ ਅਜੇ ਤੱਕ ਉਹਨਾਂ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ। ਪਰ ਇਸ ਮਾਮਲੇ ਨੂੰ ਲੈ ਕੇ ਪੁਲਿਸ ਸਖਤੀ ਦੇ ਨਾਲ ਜਾਂਚ ਕਰ ਰਹੀ ਹੈ, ਕਿਉਂਕਿ ਐਨ ਆਰ I ਦੇ ਉੱਤੇ ਹਮਲਾ ਕੀਤਾ ਗਿਆ। ਵਿਦੇਸ਼ ਤੋਂ ਆਇਆ ਨੌਜਵਾਨ ਗੁਰਦੀਪ ਸਿੰਘ ਜਿਹੜਾ ਬਸਤੀ ਸ਼ੇਖ ਦਾ ਰਹਿਣ ਵਾਲਾ, ਉਸ ਦੇ ਉੱਤੇ ਹਮਲਾ ਕਰ ਦਿੱਤਾ ਗਿਆ। ਸੰਦਲ ਸੋਲ ਪਿੰਡ ਜਿਹੜਾ ਕਿ ਥਾਣਾ ਮਕਸੂਦਾਂ ਦੇ ਅਧੀਨ ਆਉਂਦਾ, ਉੱਥੇ ਜਾ ਕੇ Firing ਕੀਤੀ ਜਾਂਦੀ ਹੈ, ਪਰ ਗੋਲੀ ਜਿਹੜੀ ਹੈ ਉਹਨੂੰ ਛੂਹ ਕੇ ਲੰਘ ਜਾਂਦੀ ਹੈ, ਯਾਨੀ ਕਿ ਗੋਲੀ ਲੱਗੀ ਨਹੀਂ ਹੈ, ਨਾਲੋਂ ਲੰਘ ਗਈ, ਪਰ Firing ਜਿਹੜੀ ਹੈ ਕੀਤੀ ਗਈ ਹੈ, ਗੋਲੀ ਚਲਾਈ ਗਈ ਹੈ। ਇਸ ਆਧਾਰ ਦੇ ਉੱਤੇ ਸੀਆਈਏ ਸਟਾਫ ਦੀ ਪੁਲਿਸ ਵੱਲੋਂ ਜਾਂਚ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਗਈ ਹੈ। ਫਿਲਹਾਲ ਥਾਣਾ ਮਕਸੂਦਾਂ ਅਤੇ ਜਲੰਧਰ ਦਿਹਾਤ ਦੀ ਟੀਮਾਂ ਮਿਲ ਕੇ ਇਸ ਬਾਰੇ ਜਾਂਚ ਕਰ ਰਹੀਆਂ ਨੇ। ਸੀਆਈਏ ਸਟਾਫ ਦੀ ਟੀਮ ਜਿਹੜੀ ਹੈ ਉਹ ਇਸ ਉੱਤੇ ਲੱਗ ਚੁੱਕੀ ਹੈ ਔਰ ਇਸ ਮਾਮਲੇ ਨੂੰ ਲੈ ਕੇ ਜਾਂਚ ਜਿਹੜੀ ਹੈ ਕੀਤੀ ਜਾ ਰਹੀ ਹੈ। ਮੌਕੇ ਉੱਤੇ ਪੁਲਿਸ ਪਹੁੰਚਦੀ ਹੈ ਤੇ ਮੌਕੇ ਦੇ ਉੱਤੇ ਜੋ ਕੁਝ ਵੀ ਉਹਨਾਂ ਨੂੰ ਮਿਲਦਾ ਹੈ ਉਸ ਬਾਰੇ ਜਾਣਕਾਰੀ ਇਕੱਠੀ ਕਰਕੇ ਉਸ ਤੋਂ ਬਾਅਦ ਜਾਂਚ ਸ਼ੁਰੂ ਕਰ ਦਿੱਤੀ ਜਾਂਦੀ ਹੈ। ਇਸ ਮਾਮਲੇ ਨੂੰ ਲੈ ਕੇ ਪਰਿਵਾਰ ਵਾਲਿਆਂ ਦਾ ਔਰ ਨਾਲ ਦੀ ਨਾਲ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ ਹੈ, ਆਓ ਸੁਣ ਲੈਂਦੇ ਹਾਂ।
ਕੁਛ ਵੀ ਨਹੀਂ ਪਤਾ, ਮੈਂ ਤਾਂ ਕੰਮ ਤੋਂ ਆਇਆ ਜੀ, ਹਲੇ ਸਾਨੂੰ ਤਾਂ ਇਹ ਵੀ ਨਹੀਂ ਪਤਾ ਲੱਗੀ ਕਿੱਥੇ ਆ ਜੀ।
ਅੱਛਾ,
ਅਸੀਂ ਤਾਂ ਕੰਮ ਤੇ ਸੀਗਾ, ਫੋਨ ਆਇਆ ਸੀ, ਇੱਧਰ ਨੂੰ ਆ ਗਿਆ ਸੀ।
ਕੀ ਨਾਮ ਕੀ ਤੇ ਬ੍ਰਦਰ ਦਾ ਕੀ ਨਾਮ ਹੈ?
ਮੇਰਾ ਗੁਰਪ੍ਰੀਤ ਸਿੰਘ ਜੀ। ਗੁਰਦੀਪ ਸਿੰਘ। ਮੈਂ ਕੱਪੜੇ ਦਾ ਕੰਮ ਕਰਦਾ ਜੀ। ਭਰਾ ਮੇਰਾ ਦੁਬਈ ਤੋਂ ਆਇਆ ਜੀ, ਹੁਣੀ ਆਇਆ, ਥੋੜ੍ਹਾ ਟਾਈਮ ਹੋਇਆ ਜੀ, ਹਾਲੇ ਤਾਂ ਫਰੀ ਸੀਗਾ। ਉਹਨਾਂ ਨੂੰ ਹੋ ਗਿਆ ਛੇ ਕੁ ਮਹੀਨੇ ਹੋਏ ਉਹਨਾਂ ਨੂੰ। ਆਹੀ ਬਸਤੀ ਸ਼ੇਖ ਜੀ।
ਤੇ ਅੱਛਾ, ਅ, ਜ- ਅ, ਹੁਣੇ ਤੁਸੀਂ ਕੰਡੀਸ਼ਨ ਦੇਖੀ, ਕੀ ਕੰਡੀਸ਼ਨ ਹੈ?
ਠੀਕ ਹੈ ਜੀ, ਕੁਛ ਵੀ ਨਹੀਂ ਹੋਇਆ, ਸਿਰਫ ਲੱਗੀ ਆ, ਛੂਹ ਕੇ ਨਿਕਲ ਗਈ ਆ।
ਤੇ ਪੁਲਿਸ ਵਾਲਿਆਂ ਨਾਲ ਗੱਲ ਹੋਈ ਹੈ?
ਹਾਂਜੀ ਹਾਂਜੀ, ਹੋਈ ਗੱਲ ਤੇ ਕਰਦੇ ਪਏ, ਬਿਆਨ ਹੋ ਰਹੇ ਉਹਨਾਂ ਦੇ। ਕੁਛ ਵੀ ਨਹੀਂ ਪਤਾ ਜੀ, ਮ- ਕੁਛ ਵੀ ਹੈ ਨਹੀਂ। ਨਹੀਂ ਨਹੀਂ, ਹੁਣੀ ਇਹ ਮੁੰਡਾ ਬਾਹਰੋਂ ਆਇਆ ਤੇ ਹੁਣ ਬਸ ਆਹ ਹੋ ਤਾਂ ਹੁਣ ਛੇ ਮਹੀਨੇ ਹੋ ਗਏ ਜੀ ਆਏ ਨੂੰ ਉਹਨਾਂ ਨੂੰ।
ਭਰਾ ਨੇ ਦੱਸਿਆ ਕਿ ਕਿੱਥੇ ਕਰਕੇ ਗੋਲੀ ਚੱਲੀ ਸੀਗੀ?
ਕੁਛ ਵੀ ਨਹੀਂ ਮੈਮ, ਮਿਲੇ ਵੀ ਨਹੀਂ ਅਸੀਂ ਹਾਲੇ ਉਹਨਾਂ ਨੂੰ, ਅਜੇ ਹੁਣੇ ਕੰਮ ਤੋਂ ਸਿੱਧਾ ਇੱਥੇ ਆਏ ਅਸੀਂ ਤੇ। ਉਹਨਾਂ ਦਾ ਉੱਥੇ ਉਹ ਪੈਕਿੰਗ ਦਾ ਕੰਮ ਸੀ ਉਹਨਾਂ ਦਾ, ਫਰੂਟ ਪੈਕਿੰਗ ਦਾ। ਉਹਨਾਂ ਛੇ ਮਹੀਨੇ ਹੋਇਆ ਜੀ।
ਤੇ ਵਾਪਸੀ ਸੀ ਇਹਨਾਂ ਦੀ ਕਿ ਇੱਥੇ ਹੀ?
ਨਹੀਂ ਨਹੀਂ, ਹਲੇ ਇੱਥੇ ਸੀਗੇ, ਦੂਜੀ ਕੰਟਰੀ ਜਾਣਾ ਸੀ ਉਹਨਾਂ ਨੇ।
ਅੱਛਾ।
ਕੁਛ ਵੀ ਨਹੀਂ ਸੀਗਾ ਸਰ, ਕੁਛ ਵੀ ਨਹੀਂ ਸੀਗਾ, ਕੁਛ ਵੀ ਨਹੀਂ ਸੀਗਾ।
ਲੜਕੇ ਦਾ ਨਾਮ ਅ, ਗੁਰਦਿੱਤ ਗੁਰੀ ਆ ਬਾਕੀ ਅਸੀਂ ਕਲੀਅਰ ਕਰਕੇ ਦੱਸ ਰਹੇ ਤੁਹਾਨੂੰ।
ਜੀ।
ਭਾਜੀ, ਕਿੰਨੇ ਲੋਕਾਂ ਦੇ ਇਹ ਗੋਲੀ ਚੱਲੀ ਹੈ?
ਨਹੀਂ, ਗੋਲੀ ਕਿਸ- ਇੱਕ ਇੱਕ ਹੀ ਬੰਦਾ ਜ਼ਖਮੀ ਹੈ ਜੀ।
ਅੱਛਾ।
ਹਾਂ ਬਾਈ, ਬਾਕੀ ਵੈਰੀਫਾਈ ਕਰ ਰਹੇ ਆ, ਜੋ ਤੁਹਾਡੇ ਸਾਹਮਣੇ ਅਸੀਂ ਤੁਹਾਨੂੰ ਦੱਸ ਦਿੰਦੇ।
ਹਾਂ।
ਕਿੰਨੇ ਰੌਂਦ ਫਾਇਰ ਹੋਏ ਆ?
ਜਾਂਚ 'ਚ ਕੁਝ ਕਲੀਅਰ ਹੋਇਆ ਕਿ ਮਾਮਲਾ ਕੀ ਹੈ? ਲੁੱਟ ਦਾ ਸੀ ਕੀ ਕੀ ਮਾਮਲਾ ਕੀ?
ਹਾਂ। ਸੀਨੀਅਰ ਅਫਸਰ ਮੌਕੇ ਤੇ ਗਏ ਹੋਏ ਆ।
ਸਰ, ਮੁੰਡਾ ਕਿੱਥੇ ਦਾ ਰਹਿਣ ਵਾਲਾ ਹੈ?
ਮੈਂ ਇੱਥੇ ਆਪਣੇ ਸਿਵਲ ਹਸਪੀਟਲ ਜਲੰਧਰ ਆ, ਜਿਹੜੇ ਮੌਕੇ ਤੇ ਗਏ ਹੋਏ ਉਹ ਉਹ-
ਕਿੰਨੇ ਰੌਂਦ ਫਾਇਰ ਹੋਏ ਸਰ?
ਨਹੀਂ, ਕ- ਕੁਝ ਨਹੀਂ ਕਲੀਅਰ ਹੋਇਆ ਜੀ।
ਕੋਈ ਉੱਥੋਂ ਖੋਲ ਵਗੈਰਾ ਬਰਾਮਦ ਹੋਏ ਤੁਹਾਨੂੰ?
ਨਹੀਂ ਨਹੀਂ ਜੀ, ਮੌਕੇ ਤੇ ਮੈਂ ਗਿਆ ਨਹੀਂ ਜੀ।
ਕਿੰਨੇ ਕੁ ਵਜੇ ਸਰ ਇਤਲਾਹ ਮਿਲੀ ਸੀਗੀ ਤੁਹਾਨੂੰ?
ਸਰ, ਮੈਂ ਕਿਹਾ ਮੌਕੇ ਤੇ ਮੈਂ ਗਿਆ ਨਹੀਂ ਸਾਨੂੰ।
ਸਰ, ਇਤਲਾਹ ਕਿੰਨੇ ਮਿਲੀ?
ਕਿੰਨੇ ਕੁ ਵਜੇ ਇਤਲਾਹ ਮਿਲੀ ਸੀ ਗੋਲੀ ਚੱਲਣ ਬਾਰੇ?
ਅ, ਸਾਨੂੰ ਕਰੀਬ ਅ, ਤਿੰਨ ਕੁ ਵਜੇ ਮਿਲੀ।
Subscribe to One India channel and never miss an update.